ਤੇ ਬੋਰ ਦਾ ਜਿਹੜੀ ਨਿਸ਼ਾਨੀ ਬੋਰ ਹੋਇਆ ਤੇ ਉਹ
ਮਿਲਣਾ ਹੀ ਨਹੀਂ,
ਹਾਂ,
ਕਿਵੇਂ, ਉਹ ਉਹ ਕਿੱਦਾਂ ਗਿਆ ਲੱਭ
ਮਿਲਣਾ ਹੀ ਨਹੀਂ ਉਹ ਜੇ ਲੱਭ ਗਿਆ।
ਵੱਟਾਂ ਦੇ ਆਟੇ ਸਾਡੇ ਜੇ ਕੋਈ ਲੱਭ ਗਿਆ ਲੱਭ ਲਾਂਗੇ, ਨਹੀਂ ਨਵੇਂ ਕਰਾਂਗੇ।
ਲੱਭ ਗਏ ਨਾ ਤਾਂ ਨਵੇਂ ਕਰਾਂਗੇ। ਮੱਛੀ ਮੋਟਰਾਂ ਉਹਦੇ ਵਿੱਚ ਮੋਟਰ ਮਾਟਰ ਵੀ ਨਹੀਂ ਮਿਲੂ ਵਿੱਚੇ ਸਭ ਰਹਿ ਗਏ।
ਵਿੱਚੇ ਵਿੱਚੇ ਮੋਟਰਾਂ ਸਾਰਾ ਕੁਝ ਕਰਾਈ ਆ ਚੱਲਦੀ ਤੁਹਾਨੂੰ ਚੱਲਦੀ ਚੱਲਦੀ ਵਿਖਾਤੀ ਤੁਹਾਨੂੰ।
ਚਾਰ ਟਰਾਂਸਫਾਰਮਰ ਹੀ ਪਾਸੇ ਲਾ ਕੇ ਰੱਖੇ ਸੀ।
ਹਾਂ, ਚੱਲਦੀ ਵਿਖਾ ਦਿੱਤੀ ਆ।
ਹਾਂ,
ਮੈਂ ਵੀਡੀਓ ਨਾਲ ਲਾਵਾਂਗੇ। ਇਹ ਜ਼ਰੂਰ ਇਹ ਨਹੀਂ ਹੈਗੇ ਵੀ ਪੈਲੀਆਂ ਇਦਾਂ ਹੀ ਦੀਦੀਆਂ ਤੁਹਾਨੂੰ, ਪੈਲੀਆਂ ਦੀ ਵੀਡੀਓ ਬਕਾਇਦਾ ਤੁਹਾਨੂੰ ਨਾਲ ਲਾਵਾਂਗੇ। ਦੇਖੋ ਕਿਵੇਂ ਕਿਦਾਂ ਨੁਕਸਾਨ ਕਿਵੇਂ ਹੋਇਆ। ਇਹ ਕਈ ਵਾਰ ਸਾਨੂੰ ਵੀਰ ਕਹਿੰਦੇ ਦਰਿਆਵਾਂ ਦੇ ਵਿੱਚ, ਇਹ ਵੀਰ ਦਰਿਆਵਾਂ 'ਚ ਨਹੀਂ ਬੈਠੇ ਹੋਏ ਵੀ ਦਰਿਆਵਾਂ ਦੇ, ਕਈ ਵਾਰ ਕਹਿੰਦੇ ਦਰਿਆਵਾਂ ਦੀਆਂ ਪੈਲੀਆਂ ਬਣ ਕੇ ਬੈਠੇ ਹੋ।
ਨੇ ਮਾਲਕੀ ਮਾਲਕੀ ਆ।
ਇਹ ਮਾਲਕੀ ਜ਼ਮੀਨਾਂ ਇਹਨਾਂ ਦੀਆਂ, ਫਰਦਾਂ ਆਹ ਦੇਖੋ, ਆਹ
ਆਵੇ
ਦਾਦੇ ਪੁਰਖੀ ਜ਼ਮੀਨਾਂ ਹੈਗੀਆਂ ਵੀ ਨੇ।
ਫਰਦਾਂ, ਨਕਸ਼ੇ, ਸਾਰਾ ਕੁਝ ਹੈ ਇਹਨਾਂ ਦੇ। ਇਹ ਮਾਲਕੀ ਜ਼ਮੀਨਾਂ 'ਚ ਬੈਠੇ ਹੋਆ ਸਾਰੇ।
ਆਵੇ ਇੰਤਕਾਲ ਚੜੇ ਸਾਡੇ ਆਵੇ ਨਾਲ
ਇਹ ਇੰਤਕਾਲ ਚੜਿਓ ਸਾਰਾ ਕੁਝ। ਇਹ ਕੋਈ ਦਰਿਆ ਨਹੀਂ ਹੈਗਾ ਵੀ ਦਰਿਆਵਾਂ ਦਾ ਮੱਥਾ ਮਾਰਨ ਡਿਆ ਹੋਆ। ਤੇ ਇਹ ਨੁਕਸਾਨ ਆ ਜਦੋਂ ਹੋਇਆ ਤੇ ਤੁਹਾਨੂੰ ਉਹਦੀ ਇੱਕ ਇੱਕ ਚਿਹਰਾ ਤੁਹਾਨੂੰ ਦਿਖਾ ਲਿਆ ਵੀ ਕਿੱਡਾ ਨੁਕਸਾਨ। ਛੇ ਮੋਟਰਾਂ ਬਾਈ ਦੀਆਂ ਸਣੇ ਰੋੜ ਕੇ ਲੈ ਗਿਆ ਦਰਿਆ, ਪਤਾ ਹੀ ਨਹੀਂ ਲੱਗਣ ਡਿਆ ਹੈ ਕਿੱਥੇ ਗਈਆਂ, ਕੋਠੇ ਕਿੱਥੇ ਚਲ ਗਏ, ਕਿੱਦਾਂ ਮੋਟਰਾਂ ਚੱਲਣ ਡੀਆਂ। ਉਹ ਵੀ ਵੀਡੀਓ ਦਿਖਾ ਲਾਂਗਾ ਜਿਹੜੀ ਬਾਈ ਮੈਨੂੰ ਤੁਸੀਂ ਦਿਖਾ ਲਈ, ਮੋਟਰ ਦੇ ਬਿਲਕੁਲ ਨਾਲ ਚੱਲਣ ਡਈ ਤੇ ਨਾਲ ਦਰਿਆ ਵਗਣ ਡਿਆ। ਤੇ ਜਦੋਂ ਕਹਿੰਦੇ ਬਾਈ ਮੈਂ ਆਇਆ ਆ, ਉਦਣ ਦਰਿਆ ਬਿਲਕੁਲ ਨਾਲ ਮੋਟਰ ਦੇ ਕਮਰੇ ਦੇ ਨਾਲ ਦੀ ਵਗਦਾ ਸੀ, ਤੇ ਅੱਜ ਇੱਥੇ ਦਿਸਣੀ ਕੁਛ ਨਹੀਂ ਡਿਆ, ਪਤਾ ਹੀ ਕੁਛ ਨਹੀਂ ਲੱਗਣ ਡਿਆ।
ਇੱਥੇ ਹੁਣ ਆ ਇੱਥੇ।